ਹਾਂਜੀ, ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜੀ, ਕੁਦਰਤ ਦਾ ਸ਼ੁਕਰਾਨਾ। ਇਟਲੀ ਦਾ ਤਰਾਨਵੇਂ ਸਾਲਾਂ ਦਾ ਬਜ਼ੁਰਗ ਪਿਛਲੇ ਦਿਨ ਬੇਹੱਦ ਬਿਮਾਰ ਹੋ ਗਿਆ। ਨਕਲੀ ਸਾਹ ਲੈਣ ਲਈ ਵੈਂਟੀਲੇਟਰ ਤੇ ਰਿਹਾ। ਬਚਣ ਦੀ ਕੋਈ ਆਸ ਨਹੀਂ ਸੀ, ਪਰ ਡਾਕਟਰਾਂ ਦੀ ਮਿਹਨਤ ਸਦਕਾ ਬਚ ਗਿਆ। ਹਸਪਤਾਲ ਤੋਂ ਛੁੱਟੀ ਮਿਲਣ ਸਮੇਂ ਡਾਕਟਰ ਨੇ ਕਿਹਾ ਕਿ ਉਂਝ ਤਾਂ ਹਸਪਤਾਲ ਦਾ ਕੋਈ ਬਿੱਲ ਨਹੀਂ ਹੈ, ਪਰ ਜੇਕਰ ਤੁਸੀਂ ਦਾਨ ਕਰਨਾ ਚਾਹੁੰਦੇ ਹੋ ਤਾਂ ਆਪਣਾ ਇੱਕ ਦਿਨ ਦਾ ਵੈਂਟੀਲੇਟਰ ਦਾ ਖਰਚਾ ਪੰਜ ਸੌ ਯੂਰੋ ਦਾਨ ਕਰ ਸਕਦੇ ਹੋ। ਇਹ ਗੱਲ ਸੁਣ ਕੇ ਬਜ਼ੁਰਗ ਰੋਣ ਲੱਗ ਪਿਆ। ਡਾਕਟਰ ਕਹਿਣ ਲੱਗਾ ਕਿ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤੇ ਨਾ ਦਿਓ, ਕੋਈ ਜ਼ਰੂਰੀ ਨਹੀਂ ਹੈ, ਪਰ ਰੋਓ ਨਾ। ਬਜ਼ੁਰਗ ਨੇ ਜਵਾਬ ਦਿੱਤਾ ਕਿ ਪੈਸੇ ਤਾਂ ਮੇਰੇ ਕੋਲ ਬਥੇਰੇ ਨੇ, ਮੈਂ ਤੈਨੂੰ ਆਪਣੇ ਸਾਰੇ ਦਿਨਾਂ ਦੇ ਵੈਂਟੀਲੇਟਰ ਦੀ ਵਰਤੋਂ ਦਾ ਖਰਚਾ ਦੇ ਦਿਆਂਗਾ, ਫਿਰ ਰੋਂਦੇ ਕਿਉਂ ਹੋ? ਡਾਕਟਰ ਨੇ ਹੈਰਾਨ ਹੁੰਦੇ ਪੁੱਛਿਆ। ਬਜ਼ੁਰਗ ਕਹਿਣ ਲੱਗਾ, ਰੋਂਦਾ ਤਾਂ ਮੈਂ ਤਾਂ ਹਾਂ ਕਿ ਮੈਨੂੰ ਕੁਝ ਦਿਨ ਨਕਲੀ ਸਾਹਾਂ ਦੀ ਲੋੜ ਪਈ ਤਾਂ ਉਸ ਦੇ ਪੈਸੇ ਦੇਣੇ ਪੈ ਰਹੇ ਨੇ, ਪਰ ਸਾਰੀ ਉਮਰ ਮੈਂ ਕੁਦਰਤ ਦੇ ਬਖਸ਼ੇ ਮੁਫਤ ਦੇ ਸਾਹ ਲੈਂਦਾ ਰਿਹਾ, ਪਰ ਕਦੇ ਉਸ ਦਾ ਸ਼ੁਕਰਾਨਾ ਵੀ ਨਾ ਕੀਤਾ, ਕਦੇ ਅਹਿਸਾਸ ਹੀ ਨਾ ਹੋਇਆ ਕਿ ਕਿੰਨੀ ਕੀਮਤੀ ਸੌਗਾਤ ਮੈਨੂੰ ਕੁਦਰਤ ਨੇ ਬਿਨਾਂ ਮੰਗਿਆਂ ਹੀ ਦਿੱਤੀ ਜਾ ਰਹੀ ਸੀ। ਹੁਣ ਮੈਨੂੰ ਸਮਝ ਹੀ ਨਹੀਂ ਆ ਰਿਹਾ ਕਿ ਬੀਤੇ ਸਮੇਂ ਦਾ ਕਿੰਜ ਕਰਜ਼ ਚੁਕਾਵਾਂ, ਕਿੰਜ ਸ਼ੁਕਰਾਨਾ ਕਰਾਂ। ਡਾਕਟਰ ਕੋਲੋਂ ਬਜ਼ੁਰਗ ਕਿੰਨਾ ਚਿਰ ਹੰਝੂ ਬਹਾਉਂਦੇ ਰਿਹਾ। ਬਜ਼ੁਰਗ ਨੇ ਨੋਟਾਂ ਦੀ ਥੱਬੀ ਟੇਬਲ ਤੇ ਰੱਖ ਦਿੱਤੀ। ਫਿਰ ਉਹ ਬਜ਼ੁਰਗ ਅੱਜ ਕੁਦਰਤ ਦਾ ਸ਼ੁਕਰਾਨਾ ਕਰਨ ਹਸਪਤਾਲ ਤੋਂ ਬਾਹਰ ਨਿਕਲ ਗਿਆ। ਆਓ ਆਪਾਂ ਵੀ ਸਮਾਂ ਰਹਿੰਦੇ ਕੁਦਰਤ ਦੀਆਂ ਬਿਨ ਮੰਗੇ ਬਖਸ਼ੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਧੰਨ ਸ਼੍ਰੀ ਵਾਹਿਗੁਰੂ ਜੀ ਅੱਗੇ ਸਾਰੇ ਅਰਦਾਸ ਕਰਿਓ, ਇਹ ਵਿਚਾਰ ਇਸ ਵਿਚਾਰਧਾਰਾ ਵਾਲੀ ਗੱਲ ਦੀ ਸਾਨੂੰ ਸਾਰਿਆਂ ਨੂੰ ਸਮਝ ਆ ਜਾਵੇ। ਜਿਸ ਰਚਨਹਾਰੇ ਪ੍ਰਮਾਤਮਾ ਨੇ ਸਾਨੂੰ ਇਹ ਜੀਵਨ ਬਖਸ਼ਿਆ ਹੈ, ਅਨੇਕਾਂ ਕੁਦਰਤੀ ਤੋਹਫੇ ਮੁਫਤ ਵਿੱਚ ਬਖਸ਼ੇ ਹਨ, ਸ਼ੁਕਰਾਨਾ ਵੀ ਕਰੀਏ ਤੇ ਵੱਧ ਤੋਂ ਵੱਧ ਰੁੱਖ ਵੀ ਲਗਾਈਏ। ਵਾਹਿਗੁਰੂ ਜੀ, ਤੁਸੀਂ ਬੇਅੰਤ ਤੋਂ ਵੀ ਬੇਅੰਤ ਹੋ, ਆਪ ਦਾ ਸਦਾ ਹੀ ਸ਼ੁਕਰਾਨਾ ਕਰਦੇ ਰਹੀਏ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।